ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਧੰਨਵਾਦ ਰੈਲੀ ਕੱਢ ਰਹੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਵਿਚਕਾਰ ਬੀਤੀ ਸ਼ਾਮ ਹੋਏ ਟਕਰਾਅ ਤੋਂ ਬਾਅਦ ਜਿੱਥੇ ਪੁਲਿਸ ਵੱਲੋਂ ਕੁਝ ਕਾਂਗਰਸੀ ਵਰਕਰਾਂ ਤੇ ਆਗੂਆਂ ਤੇ ਕੇਸ ਦਰਜ ਕੀਤਾ, ਉੱਥੇ ਇਸ ਮਾਮਲੇ ਵਿੱਚ ਕਾਂਗਰਸ ਪਾਰਟੀ ਦੇ ਆਗੂਆਂ ਨੇ ਪ੍ਰੈਸ ਕਾਨਫਰੰਸ ਕਰਦਿਆਂ ਪੁਲਿਸ ਉੱਪਰ ਆਮ ਆਦਮੀ ਪਾਰਟੀ ਦੇ ਇਸ਼ਾਰੇ ਤੇ ਇੱਕ ਤਰਫਾ ਕਾਰਵਾਈ ਕਰਨ ਦਾ ਦੋਸ਼ ਲਗਾਇਆ ਹੈ।
ਕੱਲ੍ਹ ਇੱਕ ਬੜੀ ਮਾੜੀ ਘਟਨਾ ਵਾਪਰੀ। ਆਮ ਆਦਮੀ ਪਾਰਟੀ ਦੇ ਕੁਝ ਲੋਕ ਬਚਿੱਤਰ ਨਗਰ ਦੇ ਵਿੱਚ ਹੁੱਲੜਬਾਜ਼ੀ ਕਰਦੇ ਨਜ਼ਰ ਆਏ। ਸਾਡੀ ਪੰਚ ਆ ਮਿਸਿਸ ਪੂਜਾ, ਉਹਦੇ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ ਤੇ ਉਹਨੇ ਜਿਹੜੇ ਸਾਡੇ ਕੈਂਡੀਡੇਟ ਸੀ ਜਸਵੀਰ ਸਿੰਘ ਗਿੱਲ, ਜ਼ੋਨ ਦੋ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜੀ, ਉਹਨਾਂ ਨੂੰ ਬੁਲਾ ਲਿਆ। ਉਹ ਜਦੋਂ ਆਏ ਤਾਂ ਜਿਹੜੇ ਉਹ ਬੰਦੇ ਸੀ, ਜਿਨ੍ਹਾਂ ਦੇ ਵਿੱਚ ਸਾਡੇ ਕੁਝ ਨਿਹੰਗ ਸਿੰਘ ਵੀ ਸ਼ਾਮਲ ਸੀ, ਉਹਨਾਂ ਨੇ ਜਸਵੀਰ ਨਾਲ ਬੁਰਾ ਭਲਾ ਕਿਹਾ, ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਰਪਾਨਾਂ ਕੱਢ ਲਈਆਂ। ਤੁਸੀਂ ਵੀਡੀਓ ਵਿੱਚ ਦੇਖਿਆ ਹੋਣਾ ਕਿ ਜਸਵੀਰ ਤੇ ਜਸਵੀਰ ਦਾ ਬੇਟਾ ਪਿੱਛੇ ਨੂੰ ਚਲੇ ਗਏ, ਕਾਰ 'ਚ ਬੈਠਣ ਲੱਗੇ, ਫਿਰ ਉਹਨਾਂ ਨੇ ਲਲਕਾਰੇ ਮਾਰੇ ਤੇ ਜਦੋਂ ਉਹ ਅੱਗੇ ਵਧ ਰਹੇ ਸੀ ਤਾਂ ਜਸਵੀਰ ਨੇ ਸੈਲਫ ਡਿਫੈਂਸ ਵਿੱਚ ਥੱਲੇ ਕਰਕੇ ਗੋਲੀ ਚਲਾਈ। ਉਹ ਇਸ ਕਰਕੇ ਉਹਨੂੰ ਚਲਾਉਣੀ ਪਈ ਕਿ ਜੇ ਕਿਤੇ ਜਸਵੀਰ ਗਿੱਲ ਉਹਨੂੰ ਗੋਲੀ ਨਾ ਚਲਾਉਂਦਾ ਤਾਂ ਉਹ ਜਿਹੜੇ ਬੰਦੇ ਸੀ ਉਹਨਾਂ ਨੇ ਜਸਵੀਰ ਤੇ ਜਸਵੀਰ ਦੇ ਮੁੰਡੇ ਨੂੰ ਮਾਰ ਹੀ ਦੇਣਾ ਸੀ। ਇਹ ਜਿਹੜੀ ਘਟਨਾ, ਇਹ ਸਾਰੀ ਵੀਡੀਓ ਰਿਕਾਰਡ ਹੋਈ ਹੋਈ ਹੈ। ਸਾਨੂੰ ਅਫਸੋਸ ਇਸ ਗੱਲ ਦਾ ਹੈ ਕਿ ਰਾਤ ਦੇ ਪੁਲਿਸ ਨੇ ਸਾਡੇ ਸਾਰੇ ਜਿੰਨੇ ਵੀ ਸਾਡੇ ਬੰਦੇ ਆ, ਉਹਨਾਂ ਦੇ ਘਰਾਂ ਤੇ ਉੱਤੇ ਰੇਡਸ ਕੀਤੀਆਂ। ਸਾਡਾ ਇੱਕ ਨਰਿੰਦਰ ਸਿੰਘ ਨਿੰਦਾ ਰਣੀਏ ਦਾ ਸਾਡਾ ਵਰਕਰ ਹੈ, ਉਹਦੇ ਘਰੇ ਇੱਕ ਵਜੇ ਤੱਕ ਪੁਲਿਸ ਬੈਠੀ ਰਹੀ। ਜਸਵੀਰ ਦੀ ਜਿਹੜੀ ਸਾਡੀ ਛੋਟੀ ਭੈਣ ਆ, ਵਾਈਫ, ਉਹਨੂੰ ਰਾਤੀ ਪੁਲਿਸ ਆਪਣੇ ਨਾਲ ਲੈ ਗਈ ਤੇ ਜਸਵੀਰ ਦੇ ਘਰ ਦੀ ਪੂਰੀ ਤਲਾਸ਼ੀ ਲਈ। ਚਲੋ ਉਹ ਕੋਈ ਗੱਲ ਨਹੀਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸਾਡਾ ਇੱਕ ਬਹੁਤ ਵੱਡਾ ਰੋਸ ਹੈ ਪੁਲਿਸ ਪ੍ਰਸ਼ਾਸਨ ਦੇ ਅਗੇਂਸਟ ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਕਿ ਤੁਸੀਂ ਜਸਵੀਰ ਦੀ ਜਿਹੜੀ ਵਾਈਫ ਹੈ ਉਹਨੂੰ ਕਿਉਂ ਲੈ ਕੇ ਜਾ ਰਹੇ ਹੋ? ਉਹ ਹਾਲੇ ਤੱਕ ਵੀ ਉਹਨੂੰ ਰਿਲੀਜ਼ ਨਹੀਂ ਕੀਤਾ ਗਿਆ, ਜਦ ਕਿ ਅਸੀਂ ਬਾਰ-ਬਾਰ ਪੁਲਿਸ ਅਫਸਰਾਂ ਨੂੰ ਸਾਰੀ ਲੀਡਰਸ਼ਿਪ ਨੇ ਬੇਨਤੀ ਕੀਤੀ। ਇਹ ਜਿਹੜਾ ਮਸਲਾ ਆ, ਇਹ ਇੱਥੇ ਹੀ ਨਹੀਂ ਖਤਮ ਹੁੰਦਾ। ਇਸ ਤੋਂ ਪਹਿਲਾਂ ਬਾਠ ਕੈਸਲ ਦੇ ਵਿੱਚ ਗੋਲੀਆਂ ਚੱਲੀਆਂ, ਇੱਕ ਲੇਡੀ ਤੇ ਇੱਕ ਸਾਡੇ ਭਰਾ ਦੀ ਡੈਥ ਹੋਈ। ਪੁਲਿਸ ਨੇ ਹਾਲੇ ਤੱਕ ਉਹਦੀ ਵੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਦੇ ਵਿੱਚ ਗ੍ਰਿਫਤਾਰੀ ਨਹੀਂ ਕੀਤੀ। ਇੱਥੇ ਜਸਬੀਰ ਦੀ ਵਾਈਫ ਨੂੰ ਤਾਂ ਲੈ ਗਏ ਰਾਤ ਨੂੰ, ਉਹ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਉੱਥੇ ਸ਼ਰੇਆਮ ਮਰਡਰ ਕੀਤੇ ਦੋ ਬਾਟ ਕੈਸਲ 'ਚ, ਉਹਨਾਂ ਦੇ ਕੋਈ ਗ੍ਰਿਫਤਾਰੀ ਨਹੀਂ, ਉਹਨਾਂ ਦੇ ਕਿਸੇ ਦੇ ਘਰਵਾਲੀ ਨੂੰ ਜਾਂ ਕਿਸੇ ਨੇ ਲੇਡੀ ਨੂੰ ਨਹੀਂ ਲੈ ਕੇ ਗਏ। ਪਰ ਇੱਥੇ ਸਾਡੇ ਕੇਸ ਦੇ ਵਿੱਚ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਬੰਦੇ ਸੀ, ਸਾਡੇ ਕੇਸ ਦੇ ਵਿੱਚ ਇੱਥੇ ਸਾਡੀ ਭੈਣ ਨੂੰ, ਜਸਵੀਰ ਦੀ ਮਿਸਿਸ ਨੂੰ ਵੀ ਨਾਲ ਲੈ ਗਏ ਜੀ, ਅੱਗੇ ਪੇਸ਼ ਕਰੋ। ਦੇਖੋ, ਜੋ ਪੁਲਿਸ ਕਾਰਵਾਈ ਹੈ, ਜੋ ਵਾਕਿਆ ਹੋਇਆ, ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਲੀਗਲੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਣੀ ਚਾਹੀਦੀ ਹੈ। ਫਿਰ ਸਾਡੇ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਆਲਮਗੀਰ ਤੋਂ ਜ਼ੋਨ ਤੋਂ ਤੇਜਿੰਦਰ ਸਿੰਘ ਲਾਡੀ ਜੱਸੜ ਜਿੱਤੇ ਨੇ, ਉਹਨਾਂ ਦਾ ਨਾਂ ਵੀ ਐਫ ਆਈ ਆਰ ਦੇ ਵਿੱਚ ਪਾਤਾ। ਨਰਿੰਦਰ ਸਿੰਘ ਨਿੰਦਾ, ਉਹਦਾ ਨਾਂ ਵੀ ਜਾਲੀ ਲਿਖਾ ਦਿੱਤਾ। ਇਹ ਤਾਂ ਧੱਕਾ ਹੈ ਆਮ ਆਦਮੀ ਪਾਰਟੀ ਦਾ। ਜੋ ਸਾਰਾ ਕੁਝ ਹੋ ਰਿਹਾ ਘਟਨਾਕ੍ਰਮ ਰਾਤ ਦੇ, ਅਸੀਂ ਸਾਰੀ ਰਾਤ ਸੁੱਤੇ ਨਹੀਂ। ਸਾਡੀ ਪੂਰੀ ਲੀਡਰਸ਼ਿਪ ਬੈਠੀ ਹੈ, ਡਾਬਰ ਸਾਹਿਬ ਬੈਠੇ ਆ ਸਾਡੇ, ਸੰਜੇ ਤਲਵਾਰ ਜੀ ਸਾਡੇ ਪ੍ਰਧਾਨ ਨੇ, ਉਹ ਬੈਠੇ ਨੇ, ਸਰਦਾਰ ਬਲਵਿੰਦਰ ਸਿੰਘ ਬੈਂਸ ਬੈਠੇ ਨੇ, ਪਾਂਡੇ ਸਾਹਿਬ ਬੈਠੇ ਆ। ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋ ਕੇ ਰੋਸ ਪ੍ਰਗਟ ਕਰਨਾ ਹੈ ਕਿ ਸਿਰਫ ਇਹ ਚੇਤਾਵਨੀ ਦੇਣਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ, ਫੇਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਉਹ ਤਾਂ ਹੋ ਨਹੀਂ ਰਹੀ। ਫਿਰ ਇਹਦੇ ਤੇ ਤਾਂ ਪਰਚਾ ਦਰਜ ਆ, ਉਹਦੇ ਬੇਟੇ ਦੇ ਵੀ ਗੋਲੀ ਮਾਰੀ ਹੈ, ਉਹਦੇ ਬੇਟੇ ਜਸਵੀਰ ਗਿੱਲ ਦੇ ਜਿਹੜਾ ਬੇਟਾ, ਉਹਦੇ ਵੀ ਗੋਲੀ ਲੱਗੀ ਹੈ, ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਕ੍ਰਾਸ ਪਰਚਾ ਨਹੀਂ ਹੈ। ਫੇਅਰ ਐਂਡ ਪੂਰਾ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ। ਠੀਕ ਹੈ, ਸਰਕਾਰ ਆਮ ਆਦਮੀ ਪਾਰਟੀ ਦਾ ਮਤਲਬ ਇਹਦਾ ਮਤਲਬ ਇਹ ਤਾਂ ਨਹੀਂ ਕਿ ਆਮ ਜਨਤਾ ਨੂੰ ਕੁਚਲ ਦਿਓ। ਬੜੀ ਮਾੜੀ ਗੱਲ ਹੋਈ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ, ਪੁਲਿਸ ਪ੍ਰਸ਼ਾਸਨ ਨੂੰ, ਕਿ ਤੁਸੀਂ ਇਹਦੀ ਇਨਵੈਸਟੀਗੇਸ਼ਨ ਫੇਰ ਕਰਾਓ। ਸਾਰੀ ਰਾਤ ਉੱਥੇ ਨਿੰਦੇ ਦੇ ਘਰੇ ਰਣੀਏ ਬਾਹਰ ਪੁਲਿਸ ਬੈਠੀ ਵੀ, ਲਾਡੀ ਜੱਸੜ ਦੇ ਘਰੇ ਪੁਲਿਸ ਚਲੀ ਗਈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਨਾ ਜੀ, ਇਹ ਬਹੁਤ ਡਿਸਟਰਬ ਕਰਦੀਆਂ ਨੇ।
ਗੱਲ ਹੈ ਵੀ ਬਚਿੱਤਰ ਨਗਰ ਗਲੀ ਨੰਬਰ ਤਿੰਨ, ਜੋ ਥਾਣਾ ਸਦਰ ਦੇ ਏਰੀਏ 'ਚ ਪੈਂਦਾ, ਉੱਥੇ ਇੱਕ ਜਿਹੜਾ ਆਪਸ 'ਚ ਕਾਂਗਰਸ ਤੇ ਅਕਾਲੀ ਆਪ ਦੇ ਵਰਕਰ ਸੀ, ਜਿਹੜਾ ਸਤਮੀਤ ਸਿੰਘ ਖੰਨਾ, ਜੋ ਕਿ ਆਪ ਦੇ ਵਿਨਿੰਗ ਕੈਂਡੀਡੇਟ ਸੀ, ਉਹ ਤੇ ਉਹਦੇ ਨਾਲ ਜਿਹੜੇ ਉਹਨਾਂ ਦੇ ਬੰਦੇ ਸੀ, ਜਿਹੜੇ ਉਹ ਆਪਣੇ ਧੰਨਵਾਦ ਦੌਰਾ ਕਰ ਰਹੇ ਸੀ, ਉਸ ਗਲੀ ਦੇ ਵਿੱਚ ਜਦੋਂ ਉੱਥੇ ਗਏ, ਉੱਥੇ ਜਿਹੜਾ ਦੂਸਰੀ ਧਿਰ ਦੇ ਜਿਹੜਾ ਲੂਜ਼ ਜਿਹਨੇ ਕੈਂਡੀਡੇਟ ਹਾਰਿਆ ਸੀ, ਉਹਨਾਂ ਨੇ ਉਹਨਾਂ ਦੇ ਉੱਤੇ ਜਿਹੜਾ ਫਾਇਰ ਵਗੈਰਾ ਕੀਤੇ, ਜਿਸ 'ਚੋਂ ਚਾਰ ਬੰਦੇ ਇੰਜਰਡ ਹੋਏ। ਤਾਂ ਅਸੀਂ ਥਾਣਾ ਸਦਰ ਦੇ ਵਿੱਚ ਇੱਕ ਸੌ ਨੌ ਬੀ ਐਨ ਐਸ ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ, ਜੋ ਤਿੰਨ ਸੌ ਦੋ 'ਚ ਮੁਕੱਦਮਾ ਦਰਜ ਕਰਕੇ ਜਿਹੜਾ ਅਗਲੀ ਕਾਰਵਾਈ ਉਸ ਉਹ 'ਚ ਅਮਲ 'ਚ ਲਿਆਵਾਂਗੇ। ਉਸ 'ਚੋਂ ਤਿੰਨ ਬੰਦੇ ਜਿੰਨੇ ਅਸੀਂ ਗ੍ਰਿਫਤਾਰ ਵੀ ਕਰ ਲਏ।
ਸਰ, ਜਿਹੜੀ ਪਾਰਟੀ ਦੇ ਵੱਲੋਂ ਫਾਇਰ ਕੀਤੇ ਗਏ, ਉਸ ਪਾਰਟੀ ਦੇ ਬੰਦੇ ਵੀ ਇੰਜਰਡ ਹੋਏ ਨੇ?
ਜਿਹੜਾ ਸਰ
ਦੇਖੋ, ਹਜੇ ਸਾਨੂੰ ਉਹਦੇ ਬਾਰੇ ਕੋਈ ਇਤਲਾਹ ਨਹੀਂ, ਬਟ ਜਿਹੜੇ ਚਾਰ ਬੰਦੇ ਆ ਜਿਹੜੇ ਇੰਜਰਡ ਹੋਏ ਆ, ਉਹ ਜਿਹੜੇ ਹਸਪੀਟਲ ਐਡਮਿਟ ਆ, ਉਹਨਾਂ ਦੀ ਅਸੀਂ ਸਟੇਟਮੈਂਟ ਦੇ ਉੱਤੇ ਤਿੰਨ ਸੌ ਸੱਤ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਕੇ ਜਿਹੜਾ ਉਹ 'ਚੋਂ ਤਿੰਨ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਆ ਫਿਲਹਾਲ।
ਕੋਈ ਸੀਰੀਅਸ ਇੰਜਰੀ ਵੀ ਹੈਗੀ ਸਰ ਕਿਸੇ ਦੀ?
ਸਰ, ਜਿਹੜਾ
ਹਾਂਜੀ, ਨਹੀਂ, ਉਹਦੇ ਵਿੱਚ ਲੱਤਾਂ 'ਤੇ ਜਿਹੜੀਆਂ ਜ਼ਿਆਦਾ ਗੋਲੀਆਂ, ਜਿਹੜਾ ਲੋਅਰ ਪਾਰਟ 'ਤੇ, ਤਾਂ ਆਊਟ ਆਫ ਡੇਂਜਰ ਹੈ, ਕੋਈ ਇਹੋ ਜਿਹਾ ਸੀਰੀਅਸ ਵਾਲੀ ਗੱਲ।
ਕੋਈ ਸੀਰੀਅਸ ਇੰਜਰੀ ਹੈ?
ਜਿਹਦੇ ਬੰਦੂਕ ਤੋਂ ਗੋਲੀ ਚਲਾਈ ਗਈ ਹੈ ਅਸਲੇ ਤੋਂ, ਉਹ ਅਸਲਾ ਲਾਇਸੈਂਸ ਹੈ ਕਿ ਗੈਰ ਕਾਨੂੰਨੀ ਹੈ?
ਦੇਖੋ, ਜਿਹੜਾ ਉਹ ਲੂਜ਼ਿੰਗ ਜਿਹਨੇ ਲੂਜ਼ ਕੀਤਾ ਸੀ ਕੈਂਡੀਡੇਟ ਦਾ ਕਾਂਗਰਸ ਦਾ, ਉਹਦਾ ਜੋ ਹੁਣ ਤੱਕ ਪਤਾ ਲੱਗਿਆ ਵੀ ਉਹਦਾ ਲਾਇਸੈਂਸੀ ਵੈਪਨ ਸੀ, ਉਹ ਹਜੇ ਭੱਜਿਆ ਹੋਇਆ, ਉਹਨੂੰ ਵੀ ਅਸੀਂ ਜਲਦ ਫੜ ਲਾਂਗੇ।
ਹੂੰ।
ਪਰ ਤਿੰਨ ਜਿਹੜੇ ਵਿੱਚੋਂ ਜਿਹੜੇ ਦੋਸ਼ੀ ਹੈ ਜਿਹੜੇ ਲਿਖਾਏ ਸੀ, ਉਹ ਗ੍ਰਿਫਤਾਰ ਕੀਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।